ਪੰਜਾਬ ਦੇ ਚੌਲਾਂ ਨੂੰ ਅਰੁਣਾਚਲ ਪ੍ਰਦੇਸ਼ ਤੇ ਕਰਨਾਟਕਾ 'ਚ ਨਾ ਤੋਂ ਬਾਅਦ ਹੁਣ ਨਾਗਾਲੈਂਡ ਨੇ ਵੀ ਖੇਪ ਲੈਣ ਤੋਂ ਮਨਾ ਕਰ ਦਿੱਤਾ ਹੈ, ਜਿਸ ਤੋਂ ਬਾਅਦ ਸੁਨਾਮ ਦੇ ਰਾਈਸ ਮਿਲਰ ਕਾਫੀ ਪਰੇਸ਼ਾਨ ਦਿਖਾਈ ਦਿੱਤੇ। ਰਾਈਸ ਮਿਲਰਸ ਨੇ ਇਸ ਮੌਕੇ ਕੀ ਕਿਹਾ, ਜ਼ਰਾ ਤੁਸੀਂ ਖੁਦ ਹੀ ਸੁਣੋ।
ਇਹ ਜਿਹੜਾ ਰਾਈਸ ਹੈ 22-23, 2022-23 ਦੇ ਵਿੱਚ ਲੱਗਿਆ ਸੀ। ਆਫਟਰ ਇਨਸਪੈਕਸ਼ਨ ਆਫ FCI ਇਹ ਸਟੋਰ ਹੋਇਆ ਸੀ। ਸਟੋਰ ਹੋਣ ਤੋਂ ਬਾਅਦ 2 ਸਾਲ ਇਹ ਗੋਦਾਮਾਂ ਦੇ ਵਿੱਚ, FCI ਦੇ ਗੋਦਾਮਾਂ ਦੇ ਵਿੱਚ ਪਿਆ ਰਿਹਾ, ਜਿਹਦੇ ਉੱਪਰ ਲਗਭਗ 20 ਸਪਰੇਆਂ ਹੋ ਚੁੱਕੀਆਂ। ਇਹਦਾ ਸੁਨਾਮ ਤੋਂ ਲੈ ਕੇ ਦਿੱਲੀ ਤੱਕ ਦੀ ਟੋਟਲ ਇਨਸਪੈਕਸ਼ਨ ਇਹਦੇ ਉੱਪਰ ਹੋ ਚੁੱਕੀਆਂ ਹੈਗੀਆਂ ਨੇ। ਅੱਜ ਇਹ ਰਾਈਸ ਉੱਥੇ ਨਾਗਾਲੈਂਡ ਜਾ ਕੇ ਉੱਥੇ ਡੈਮੇਜ ਜਾਂ ਬਲੈਂਡਿੰਗ ਦੇ ਵਿੱਚ ਇਹਨੂੰ ਫੇਲ ਕੀਤਾ ਗਿਆ ਹੈਗਾ, ਜੋ ਕਿ ਇੱਕ ਬਹੁਤ ਮੰਦਭਾਗੀ ਘਟਨਾ ਹੈਗੀ ਹੈ। ਇਸ ਇੱਕ ਮੁੱਦਾ ਕਿਸਾਨੀ ਨਾਲ ਜੁੜਿਆ ਹੋਇਆ ਮੁੱਦਾ ਹੈਗਾ। ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜਾ ਅਟੈਕ ਹੈ ਇਨਡਾਇਰੈਕਟ ਵੇ ਨਾਲ ਕਿਸਾਨੀ 'ਤੇ ਕੀਤਾ ਜਾ ਰਿਹਾ ਹੈ ਜਾਂ ਪੰਜਾਬ ਦੀ ਪੈੜੀ 'ਤੇ ਕੀਤਾ ਜਾ ਰਿਹਾ ਹੈ। ਮੈਂ ਤਾਂ ਸਿਰਫ ਗੌਰਮੈਂਟ ਨੂੰ ਇਹੀ ਬੇਨਤੀ ਕਰਦਾ ਵੀ ਇਹਦੇ ਵਿੱਚ ਸਭ ਦਾ ਪੱਖ ਦੇਖਦੇ ਹੋਏ ਸਾਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਜਾਵੇ।
ਪਹਿਲਾਂ ਜਿਹੜੀਆਂ ਰਿਜੈਕਟ ਹੋਈਆਂ ਖੇਪਾਂ ਜਾਂ ਹੁਣ ਹੈ, ਉਹਦੇ ਵਿੱਚ ਕਿਹਾ ਗਿਆ ਕਿ ਰਾਈਸ ਮਿਲਰ ਆਪਣੇ ਖਰਚੇ ਦੇ ਉੱਤੇ ਇਹਦੀ ਭਰਪਾਈ ਕਰੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਜਿਹੜਾ ਵੀ ਰਾਈਸ ਉਰੇ ਲੱਗਦਾ ਉਹ ਉਹਦੀ FCI ਦੀ ਇਨਸਪੈਕਸ਼ਨ ਹੋਣ ਤੋਂ ਬਾਅਦ ਸਾਨੂੰ ਇਹਦੇ ਏ ਨੋਟ ਦੇਣ ਤੋਂ ਬਾਅਦ ਲੱਗਦਾ ਹੈ। ਜੇ ਇਹ ਇਸ ਤਰ੍ਹਾਂ ਭਰਪਾਈ ਕਰਨ ਲੱਗੇ, ਅਸੀਂ ਉਹਦੀ ਭਰਪਾਈ ਪੂਰਾ ਸੈਲਰ ਵੇਚ ਕੇ, ਆਪਦੀ ਪੂੰਜੀ ਪੂਰੀ ਵੇਚ ਕੇ ਵੀ ਨਹੀਂ ਕਰ ਸਕਦੇ ਹੈਗੇ। ਉਹ ਤਾਂ ਸਿੱਧਾ ਹੀ ਇਹ ਹੈ ਵੀ ਤੁਸੀਂ ਸੈਲਰ ਇਹ ਬੰਦ ਕਰ ਦੇਵੋ। ਜੇ ਇਹ ਭਰਪਾਈ ਦੇ ਆਰਡਰ ਆਉਣ ਲੱਗ ਪਏ, ਸੈਲਰ ਬੰਦ ਹੋ ਜਾਣਗੇ, ਭਰਪਾਈ ਨਹੀਂ ਹੋ ਸਕਦੀ ਇਸ ਦੀ।
ਸਰ, ਗੱਲ ਇਹ ਹੈ ਵੀ ਇਹ 2 ਸਾਲ ਪੁਰਾਣਾ ਚਾਵਲ ਹੈ। ਜਦੋਂ ਇਹ 2 ਸਾਲ ਦਾ ਚਾਵਲ ਗੋਦਾਮਾਂ 'ਚ ਸਟੋਰ ਹੁੰਦਾ ਹੈ, ਇਹਦੇ 'ਚ ਕਈ ਤਰ੍ਹਾਂ ਦੀਆਂ ਸਪਰੇਆਂ, ਦਵਾਈਆਂ ਪੈਂਦੀਆਂ ਨੇ ਅਤੇ ਪਏ ਪਏ 2 ਸਾਲ 'ਚ ਇਹਦੀ ਜਿਹੜੀ ਕੁਆਲਿਟੀ ਹੈ, ਇਹ ਕੁਆਲਿਟੀ ਜਿਹੜੀ ਇਹਦੀ ਡਾਊਨ ਹੁੰਦੀ ਹੈ। ਜਦ ਕਿ ਜਦੋਂ ਇਹ ਚਾਵਲ ਲੱਗਦਾ, ਪਹਿਲਾਂ ਇਹਨੂੰ TA ਪਾਸ ਕਰਦਾ, ਉਸ ਤੋਂ ਬਾਅਦ ਇਹਦੀ ਸੈਂਪਲਿੰਗ DM level 'ਤੇ ਹੁੰਦੀ ਹੈ, ਡਿਸਟ੍ਰਿਕਟ ਸੰਗਰੂਰ 'ਚ ਹੁੰਦੀ ਹੈ। ਉਸ ਤੋਂ ਬਾਅਦ ਇਹ SRM level 'ਤੇ ਚੰਡੀਗੜ੍ਹ ਹੁੰਦੀ ਹੈ। ਉਸ ਤੋਂ ਬਾਅਦ ਕੁਛ ਕੁ ਸੈਂਪਲ ਸਾਡੇ ਮਾਲ ਦੇ ਦਿੱਲੀ ਲੈਵਲ ਤੱਕ ਵੀ ਜਾਂਦੇ ਨੇ। ਇਹ ਸਾਰੀਆਂ ਰੂਟੀਨ ਚੈਕਿੰਗ ਹੋਈ ਹੋਈਆਂ ਨੇ। ਸਾਡਾ ਮਾਲ ਆਲਰੇਡੀ ਪਹਿਲਾਂ ਪਾਸ ਹੋਇਆ ਹੋਇਆ। ਇਹ 2 ਸਾਲ ਬਾਅਦ ਕਿਸੇ ਡੈਸਟੀਨੇਸ਼ਨ 'ਤੇ ਜਾ ਕੇ ਜੇ ਇਹ ਚਾਵਲ ਰਿਜੈਕਟ ਕਰਦੇ ਨੇ, ਤਾਂ ਇਹਦੇ ਵਿੱਚ ਮਿਲਰ ਦਾ ਕੋਈ ਵੀ ਕਸੂਰ ਨਹੀਂ ਹੈ। ਅਤੇ ਜੇ ਕੋਈ ਸਰਕਾਰ ਚਾਹੁੰਦੀ ਹੈ ਵੀ ਇਸ ਤਰੀਕੇ ਨਾਲ ਮਿਲਰ ਨੂੰ ਪਰੇਸ਼ਾਨ ਕੀਤਾ ਜਾਵੇ, ਤਾਂ ਇਹ ਸਾਡੀ ਇੰਡਸਟਰੀ ਵਾਸਤੇ ਬਹੁਤ ਹੀ ਦੁਖਦਾਈ ਅਤੇ ਮਤਲਬ ਸਾਡੀ ਇੰਡਸਟਰੀ ਖਤਮ ਹੋਣ ਦੇ ਕਗਾਰ 'ਤੇ ਇਸ ਤਰੀਕੇ ਨਾਲ ਪਹੁੰਚ ਜਾਏਗੀ। ਅੱਜ ਪੰਜਾਬ ਦਾ ਮਿਲਰ ਇਹ ਸੋਚਣ ਲੱਗ ਗਿਆ ਵੀ ਸਾਡੇ ਨਾਲ ਜੋ ਇਹ ਕੁਝ ਹੋ ਰਿਹਾ ਹੈ, ਇਸ ਤੋਂ ਪਹਿਲਾਂ ਵੀ ਦੋ ਸਪੈਸ਼ਲ ਰਿਜੈਕਟ ਹੋ ਚੁੱਕੀ ਆ, ਵੀ ਕੀ ਅਸੀਂ ਇਸ ਬਿਜ਼ਨਸ ਨੂੰ ਛੱਡ ਕੇ ਕੋਈ ਹੋਰ ਬਿਜ਼ਨਸ ਕਰ ਲਈਏ। ਤੇ ਜਦੋਂ ਇਹ ਸੈਲਰ ਬੰਦ ਹੋਣ ਲੱਗ ਗਏ, ਸੈਲਰਾਂ ਦੀ ਮਿਕਦਾਰ ਘਟ ਗਈ, ਤਾਂ ਅਲਟੀਮੇਟਲੀ ਪੈਡੀ ਵਿਕਣੋਂ ਹਟ ਜੂਗੀ ਤੇ ਉਸ ਤੋਂ ਬਾਅਦ ਜ਼ਿਮੀਂਦਾਰ ਇਹਨੂੰ ਵੇਚਣੋਂ ਹਟ ਜਾਣਗੇ, ਤਾਂ ਇਹ ਪੰਜਾਬ ਦੀ ਅਰਥ ਵਿਵਸਥਾ ਤੇ ਬਹੁਤ ਬੁਰਾ ਅਸਰ ਇਹਦਾ ਪੈਣ ਵਾਲਾ ਹੈ।
ਮਿਲਰ ਦੀ ਦੁਰਦਸ਼ਾ ਕਦੇ ਵੀ ਅਸੀਂ ਦੇਖੀ ਨਹੀਂ, ਕਿਉਂਕਿ ਪੰਜਾਬ ਦੇ ਚਾਵਲ ਦੀ ਹੁਣ ਸੈਂਟਰ ਸਰਕਾਰ ਨੂੰ ਬਾਹਲੀ ਲੋੜ ਨਹੀਂ ਰਹੀ। ਉਸ ਕਰਕੇ ਸਾਨੂੰ ਬਾਰ-ਬਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਿਛਲੇ ਦਿਨਾਂ ਤੋਂ ਇਹਨਾਂ ਨੇ ਨਵਾਂ ਇੱਕ ਫੜ ਲਿਆ ਕਿ ਪਹਿਲਾਂ ਮਲੇਰਕੋਟਲੇ ਦਾ, ਫਿਰ ਨਾਭੇ ਦਾ, ਹੁਣ ਸੁਨਾਮ ਦਾ ਤੇ jalandhar ਦਾ ਬਹੁਤ ਸਾਰੇ ਸੈਂਪਲ ਡੈਸਟੀਨੇਸ਼ਨ ਤੇ ਜਾ ਕੇ ਫੇਲ ਕਰ ਦਿੱਤੇ ਗਏ, ਜਦ ਕਿ ਉਹ ਚਾਵਲ 2-2 3-3 ਸਾਲ ਪਹਿਲਾਂ ਦਾ ਸਟੋਰ ਹੋਇਆ ਹੋਇਆ ਹੈ। ਅਸੀਂ ਪੂਰੇ ਮਾਪਦੰਡਾਂ ਨਾਲ ਇੱਥੇ ਅਸੀਂ ਚਾਵਲ ਡਿਲੀਵਰ ਕਰਦੇ ਹਾਂ, ਪੂਰੇ ਉਹਨਾਂ ਦਾ ਟੀਏ ਟੈਕਨੀਕਲ, ਫਿਰ ਉਹਨਾਂ ਦੇ ਕਈ ਸਕੁਐਡ ਆਉਂਦੇ ਨੇ, ਸਾਰਾ ਬਾਰ-ਬਾਰ ਸੈਂਪਲ 2 ਸਾਲ ਪੁਰਾਣੇ ਚਾਵਲ ਨੂੰ ਉੱਥੇ ਡੈਸਟੀਨੇਸ਼ਨ ਤੇ ਰਿਜੈਕਟ ਕਰਨਾ ਬਿਲਕੁਲ ਗਲਤ ਹੈ। ਇਹ ਸਰੇਸਾਰ ਪੰਜਾਬ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਦਾ ਕੋਈ ਆਪਸ ਵਿੱਚ ਰਿਫਟ ਹੈ, ਜਿਸ ਕਰਕੇ ਉਹ ਪੰਜਾਬ ਦਾ ਚਾਵਲ ਨਹੀਂ ਲੈਣਾ ਚਾਹੁੰਦੇ। ਉਹ ਕਿਸਾਨਾਂ ਪ੍ਰਤੀ ਫੇਲ ਹੋ ਗਏ, ਪਰ ਉਹ ਸਾਨੂੰ ਕਿਸਾਨਾਂ ਨੂੰ ਮਾਰਨ ਲਈ ਉਹ ਇਸ ਇੰਡਸਟਰੀ ਨੂੰ ਤਬਾਹ ਕਰਨਾ ਚਾਹੁੰਦੇ। ਇਹਨਾਂ ਦੇ ਵਿੱਚ ਬਹੁਤ ਕਰਪਟ ਅਫਸਰ ਬੈਠੇ ਨੇ ਐਫਸੀਆਈ ਦੇ ਵਿੱਚ, ਜਿਹੜੇ ਆਪਣੀ ਜੇਬਾਂ ਭਰਨ ਦੇ ਵਾਸਤੇ, ਪੰਜਾਬ ਦੇ ਵਿੱਚ ਸਿਰਫ 3000 ਸੈਲਰ ਦੀ ਲੋੜ ਸੀ, ਉਹਨਾਂ ਨੇ ਆਪਣੀਆਂ ਜੇਬਾਂ ਭਰਨ ਲਈ ਪਿਛਲੇ 2 ਸਾਲਾਂ ਦੇ ਵਿੱਚ ਬਿਨਾਂ ਮਤਲਬ ਤੋਂ ਲਾਇਸੈਂਸ ਦੇ ਦੇ ਕੇ ਨਵੇਂ ਸ਼ੈਲਰ ਲਗਵਾਤੇ। ਇਸ ਕਰਕੇ ਸੁਨਾਮ ਦੀ ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਇਹ ਬਿਲਕੁਲ ਤਬਾਹੀ ਤੇ ਆ। ਪਿਛਲੇ ਸਾਲ ਬਹੁਤ ਬੁਰੀ ਤਰ੍ਹਾਂ ਸਾਰਾ ਟ੍ਰੇਡ ਘਾਟੇ ਵਿੱਚ ਸੀ ਤੇ ਉਸ ਨੂੰ ਅਸੀਂ ਭਰਪਾਈ ਕਰਨ ਦੇ ਵਾਸਤੇ ਸਰਕਾਰ ਬਹੁਤ ਬਹੁਤ ਅਸੀਂ ਸਟਰਗਲ ਕੀਤਾ, ਸਾਰੇ ਕਿਸਾਨਾਂ ਨੇ ਵੀ ਸਾਥ ਦਿੱਤਾ, ਆੜ੍ਹਤੀਆਂ ਨੇ ਵੀ ਸਾਥ ਦਿੱਤਾ, ਪਰ ਸਰਕਾਰ ਨੇ ਸਾਡੀ ਬਿਲਕੁਲ ਕੁਝ ਨਹੀਂ ਸੁਣੀ। ਸਾਡੇ ਸੈਂਟਰ ਸਰਕਾਰ ਨੇ ਸਾਨੂੰ ਇੱਕ ਆਸ਼ਵਾਸਨ ਦੇ ਕੇ ਸਾਡੇ ਮਿਲਰਾਂ ਨੇ ਫੇਰ ਕਿਸਾਨਾਂ ਦਾ ਹਿੱਤ ਦੇਖਦੇ ਹੋਏ ਕੰਮ ਸ਼ੁਰੂ ਕੀਤਾ, ਪਰ ਹਜੇ ਤੱਕ ਉਹਨਾਂ ਨੇ ਉਸ ਪ੍ਰਤੀ ਕੋਈ ਐਕਸ਼ਨ ਨਹੀਂ ਲਿਆ।
ਉਧਰ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਾਰੀ ਜ਼ਿੰਮੇਵਾਰੀ ਕੇਂਦਰ ਸਰਕਾਰ ਤੇ ਕੇਂਦਰੀ ਏਜੰਸੀਆਂ ਦੇ ਸਿਰ ਭੰਨੀ ਹੈ।
ਚਾਵਲਾਂ ਦੀ ਆਲਰੇਡੀ ਖਰੀਦ ਜਿਹੜੀ ਆ ਉਹ ਸੈਂਟਰ ਸਰਕਾਰ ਪੰਜਾਬ ਤੋਂ ਕਰ ਚੁੱਕੀ ਹੁੰਦੀ ਹੈ ਔਰ ਸੈਂਟਰ ਸਰਕਾਰ ਨੇ ਐਫਸੀਆਈ ਦੀ ਜਿਹੜੀ ਕਸਟਡੀ ਚੋਂ ਚੌਲ ਰੱਖੇ ਹੁੰਦੇ ਨੇਗੇ। ਸੋ ਐਫਸੀਆਈ ਜ਼ਿੰਮੇਵਾਰ ਆ, ਕੇਂਦਰ ਸਰਕਾਰ ਜ਼ਿੰਮੇਵਾਰ ਆ। ਪੰਜਾਬ ਨੂੰ ਬਲੇਮ ਕਰਨਾ ਬੰਦ ਕਰਨ। ਪੰਜਾਬ ਨੇ ਜਿਹੜੇ ਉਹ ਚੌਲ ਪੈਦਾ ਕਰਕੇ ਉਹਨਾਂ ਦੀ ਮਿਲਿੰਗ ਕਰਕੇ ਕੇਂਦਰ ਸਰਕਾਰ ਨੂੰ ਸੌਂਪਿਆ ਸੀ, ਜ਼ਿੰਮੇਵਾਰੀ ਜਿਹੜੀ ਆ ਉਹ ਕੇਂਦਰ ਸਰਕਾਰ ਦੀ ਹੈ, ਐਫਸੀਆਈ ਦੀ ਹੈ। ਸੋ ਐਫਸੀਆਈ ਤੇ ਕੇਂਦਰ ਸਰਕਾਰ ਫੇਲ ਹੋਏ ਨੇਗੇ। ਪੰਜਾਬ ਦੇ ਕਿਸਾਨ ਨੇ ਇੱਕ ਇੱਕ ਝੋਨਾ ਜਿਹੜਾ ਦਾਣਾ ਗਾ ਪੈਦਾ ਕਰਕੇ ਉਹ ਕੇਂਦਰੀ ਪੂਲ 'ਚ ਆਲਰੇਡੀ ਭੇਜ ਦਿੱਤਾ ਸੀ।
ਪਰ ਐਫਸੀਆਈ ਤਾਂ ਸਪੈਸੀਫਿਕੇਸ਼ਨਾਂ ਦੇ ਹਿਸਾਬ ਨਾਲ ਭੇਜਦੀ ਆ, ਫਿਰ ਕਿਉਂ ਇਦਾਂ?
ਜਦੋਂ ਐਫਸੀਆਈ ਨੇ ਖਰੀਦਿਆ ਗਾ, ਉਹਨਾਂ ਦੀ ਕਸਟਡੀ 'ਚ ਆ, ਫਿਰ ਬਲੇਮ ਪੰਜਾਬ ਨੂੰ ਕਿਉਂ, ਫਿਰ ਦੋਸ਼ ਪੰਜਾਬ ਨੂੰ ਕਿਉਂ, ਜਦੋਂ ਅਸੀਂ ਤਾਂ ਆਲਰੇਡੀ ਵੇਚ ਚੁੱਕੇ ਆ, ਉਹ ਖਰੀਦ ਚੁੱਕੇ ਨੇਗੇ। ਸੋ ਜਿਹੜਾ ਖਰੀਦਦਾਰ ਹੈਗਾ ਐਫਸੀਆਈ ਆ ਜਾਂ ਸੈਂਟਰ ਸਰਕਾਰ, ਉਹ ਜ਼ਿੰਮੇਵਾਰ ਹੈਗੀ।
Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।